ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਸੰਗਤ ਜੀ, ਜਿਸ ਨੂੰ ਕਰਕੇ ਤੁਸੀਂ ਹੈਰਾਨ ਹੋ ਜਾਓਗੇ। ਇੰਨਾ ਜ਼ਿਆਦਾ ਇਹ ਚਮਤਕਾਰੀ ਉਪਾਅ ਹੈ। ਬਿਲਕੁਲ ਸਿੰਪਲ ਜਿਹਾ ਉਪਾਅ ਹੈ, ਸਾਨੂੰ 1 ਰੁਪਏ ਵੀ ਖਰਚ ਕਰਨ ਦੀ ਜ਼ਰੂਰਤ ਨਹੀਂ ਹੈ। ਸੰਗਤ ਜੀ, ਇਹ ਉਪਾਅ ਸਾਨੂੰ ਕਿਸੇ ਵੀ ਦਿਨ ਵਾਰ ਕਰ ਲੈਣਾ ਚਾਹੀਦਾ ਹੈ। ਦੀਵਾਲੀ ਤੋਂ ਪਹਿਲਾਂ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਇਸ ਉਪਾਅ ਨੂੰ ਆਸਾਨੀ ਦੇ ਨਾਲ ਕਰ ਸਕਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਸਿਰਫ ਇੱਕ ਚੀਜ਼ ਚਾਹੀਦੀ ਹੈ ਤੇ ਉਸ ਦੇ ਨਾਲ ਅਸੀਂ ਉਪਾਅ ਕਰਕੇ ਆਪਣੇ ਘਰ ਦੀ ਇੱਕ ਅਜਿਹੀ ਜਗ੍ਹਾ ਤੇ ਉਸ ਨੂੰ ਅਸੀਂ ਛੁਪਾ ਕੇ ਰੱਖਣਾ ਹੈ, ਜਿਸ ਦੇ ਨਾਲ ਸਾਡੇ ਘਰ ਦੇ ਜਿੰਨੇ ਵੀ ਦੁੱਖ ਦਲਿੱਦਰ, ਜਿੰਨੀਆਂ ਵੀ ਰੁਕਾਵਟਾਂ, ਪਰੇਸ਼ਾਨੀਆਂ, ਸੰਕਟ ਸਾਡੇ ਘਰ ਦੇ ਵਿੱਚ ਆ ਰਹੇ ਹਨ, ਉਹ ਸਾਰੇ ਹੀ ਸੰਗਤ ਜੀ ਦੂਰ ਹੋ ਜਾਣਗੇ। ਦੁਨੀਆ ਤੁਹਾਡੀ ਤਰੱਕੀ ਦੇਖ ਕੇ ਸੜੇਗੀ। ਇਹ ਉਪਾਅ ਕਰਨ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਉਪਾਅ ਕਰਨ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਜੋ ਚੀਜ਼ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਲੈਣੀ ਹੈ। ਸਾਨੂੰ ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਪੂਰੀ ਵਿਧੀ ਸੰਗਤ ਜੀ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ। ਇਸ ਲਈ ਸੰਗਤ ਜੀ ਵੀਡੀਓ ਨੂੰ ਪੂਰਾ ਸੁਣਨਾ ਹੋਵੇਗਾ। ਜੇਕਰ ਤੁਸੀਂ ਵੀਡੀਓ ਨੂੰ ਪੂਰਾ ਸੁਣੋਗੇ ਤਾਂ ਹੀ ਤੁਹਾਨੂੰ ਇਸ ਉਪਾਅ ਦੀ ਸਮਝ ਲੱਗ ਸਕੇਗੀ ਤੇ ਪੂਰੀ ਵਿਧੀ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰ ਸਕੋਗੇ ਤੇ ਇਸ ਦਾ ਲਾਭ ਉਠਾ ਸਕੋਗੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਸਾਧ ਸੰਗਤ ਜੀ, ਬਹੁਤ ਸਾਰੇ ਇਸ ਤਰ੍ਹਾਂ ਦੀ ਸੰਗਤ ਹੈ ਕਿ ਜੋ ਵੀਡੀਓ ਨੂੰ ਜ਼ਰੂਰ ਸੁਣਦੇ ਹਨ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਤਾਂ ਇਸ ਲਈ ਬੇਨਤੀ ਹੈ ਕਿ ਚੈਨਲ ਨੂੰ ਵੀ ਨਾਲ ਦੀ ਨਾਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਜੀ। ਸਾਧ ਸੰਗਤ ਜੀ, ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਸੀਂ ਉਪਾਅ ਕਰਨ ਦੇ ਲਈ ਕੀ ਕਰਨਾ ਹੈ ਕਿ ਇੱਕ ਮੋਰ ਦਾ ਖੰਭ ਆਪਣੇ ਘਰ ਦੇ ਵਿੱਚ ਲੈ ਕੇ ਆਉਣਾ ਹੈ। ਬਾਜ਼ਾਰ ਦੇ ਵਿੱਚੋਂ ਵੀ ਤੁਸੀਂ ਉਸ ਮੋਰ ਦੇ ਖੰਭ ਨੂੰ ਲਿਆ ਕੇ ਰੱਖ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਕਹਿਣ ਤੋਂ ਭਾਵ ਕਿ ਪੈਸੇ ਦਾ ਭੰਡਾਰ ਲੱਗ ਜਾਵੇਗਾ। ਜੇਕਰ ਤੁਸੀਂ ਥੱਕ ਹਾਰ ਕੇ ਘਰ ਵਿੱਚ ਬੈਠ ਚੁੱਕੇ ਹੋ, ਤੁਹਾਡੇ ਸਾਰੇ ਕੰਮ ਰੁਕੇ ਹੋਏ ਹਨ, ਚੱਲਦੇ ਨਹੀਂ ਹਨ, ਕਾਰੋਬਾਰ ਰੁਕ ਜਾਂਦੇ ਹਨ, ਘਰ ਦੇ ਵਿੱਚ ਪੈਸਾ ਨਹੀਂ ਟਿਕਦਾ, ਜਿੰਨਾ ਵੀ ਪੈਸਾ ਆਉਂਦਾ ਹੈ ਸਾਰਾ ਹੀ ਖਰਚ ਹੋ ਜਾਂਦਾ ਹੈ, ਤਾਂ ਤੁਸੀਂ ਇਹ ਉਪਾਅ ਜ਼ਰੂਰ ਕਰਕੇ ਦੇਖੋ। ਤਾਂ ਸੰਗਤ ਜੀ, ਮੋਰ ਤੇ ਖੰਭ ਦਾ ਇਹ ਉਪਾਅ ਤੁਸੀਂ ਦੀਵਾਲੀ ਤੋਂ ਪਹਿਲਾਂ ਕਰਨਾ ਹੈ।
ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਸੋ ਇਸ ਤਰੀਕੇ ਦੇ ਨਾਲ ਕਈ ਲੋਕਾਂ ਦੀ ਸੰਗਤ ਜੀ ਇਹ ਸੋਚ ਹੁੰਦੀ ਹੈ ਕਿ ਜਿੰਨੇ ਵੀ ਉਪਾਅ ਹੁੰਦੇ ਹਨ ਉਹ ਸਾਰੇ ਧਨ ਤੇ ਪੈਸੇ ਨੂੰ ਲੈ ਕੇ ਹੁੰਦੇ ਹਨ ਕਿ ਸਾਡੇ ਘਰ ਦੇ ਵਿੱਚ ਪੈਸਾ ਆਵੇਗਾ, ਪੈਸੇ ਦੀ ਬਰਸਾਤ ਹੋਵੇਗੀ, ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਤਾਂ ਇਹ ਤੁਹਾਨੂੰ ਸੰਗਤ ਜੀ ਇੱਕ ਵਾਰ ਦੱਸ ਦਈਏ ਕਿ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੋਵੇਗਾ ਫਿਰ ਹੀ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਖੁਸ਼ੀਆਂ ਦੇ ਨਾਲ ਬੀਤੇਗੀ, ਕਿਉਂਕਿ ਜੇਕਰ ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਪਾਵਰ ਹੋਵੇਗੀ ਤਾਂ ਸਮਝ ਲਓ ਅੱਧੀਆਂ ਪਰੇਸ਼ਾਨੀਆਂ ਸਾਡੀਆਂ ਦੂਰ ਹੋ ਜਾਂਦੀਆਂ ਹਨ। ਕਿਉਂਕਿ ਸਾਧ ਸੰਗਤ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਚੀਜ਼, ਹਰ ਇੱਕ ਜ਼ਰੂਰਤ ਪੈਸੇ ਦੇ ਨਾਲ ਹੀ ਜੁੜੀ ਹੈ। ਇਸ ਕਰਕੇ ਤੁਸੀਂ ਸਮਝ ਸਕਦੇ ਹੋ ਕਿ ਜੇਕਰ ਸਾਡੇ ਘਰ ਦੇ ਵਿੱਚ ਪੈਸਾ ਹੈ ਤਾਂ ਸਮਝ ਲਓ ਕਿ ਸਾਡੀਆਂ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਹਨ ਉਹ ਦੂਰ ਹੋ ਜਾਣਗੀਆਂ। ਜੇਕਰ ਸਾਡੇ ਘਰ ਵਿੱਚ ਸਾਡੇ ਕੋਲ ਪੈਸਾ ਨਹੀਂ ਤੇ ਪੈਸਾ ਨਹੀਂ ਤੇ ਪਰੇਸ਼ਾਨੀਆਂ ਜੋ ਵੀ ਉਹ ਸਾਡੇ ਸਿਰ 'ਤੇ ਰਹਿੰਦੀਆਂ ਹਨ ਹਮੇਸ਼ਾ ਦੇ ਲਈ। ਇਸ ਕਰਕੇ ਤੁਹਾਡੇ ਨਾਲ ਜੋ ਵੀ ਉਪਾਅ ਅਸੀਂ ਸਾਂਝੇ ਕਰਦੇ ਹਾਂ ਉਹ ਪੈਸੇ ਦੇ ਨਾਲ ਸੰਬੰਧਿਤ ਹੁੰਦੇ ਹਨ, ਕਿਉਂਕਿ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਉਹ ਪੈਸੇ ਦੇ ਨਾਲ ਹੀ ਰਿਲੇਟਡ ਹੁੰਦੀਆਂ ਨੇ। ਇਸ ਤਰੀਕੇ ਨਾਲ ਸੰਗਤ ਜੀ ਮੋਰ ਦਾ ਖੰਭ ਜੋ ਉਪਾਅ ਅਸੀਂ ਤੁਹਾਨੂੰ ਦੱਸਣਾ ਹੈ, ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਕੁਝ ਛੋਟੇ ਛੋਟੇ ਨੁਸਖੇ ਭਾਵ ਕਿ ਟਿਪਸ ਦੱਸਾਂਗੇ। ਜੇਕਰ ਤੁਸੀਂ ਮੋਰ ਦੇ ਖੰਭ ਦੇ ਨਾਲ ਇਹ ਕੁਝ ਨਿਯਮ ਦਾ ਪਾਲਣ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਘਰ ਦੀ ਅੱਧ ਤੋਂ ਜ਼ਿਆਦਾ ਪਰੇਸ਼ਾਨੀ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਇਸ ਕਰਕੇ ਸਾਧ ਸੰਗਤ ਜੀ ਇਸ ਤਰੀਕੇ ਨਾਲ ਮੋਰ ਦੇ ਖੰਭ ਦੇ ਉੱਪਰ ਜਿਵੇਂ ਕਿ ਆਪਾਂ ਦੇਖਿਆ ਹੋਇਆ ਕਿ ਬਲੂ ਕਲਰ ਦੇ ਵਿੱਚ ਅੱਖ ਦੇ ਟਾਈਪ ਦੀ ਬਣੀ ਹੁੰਦੀ ਹੈ ਤੇ ਉਹ ਸਾਡੇ ਘਰ ਦੇ ਵਿੱਚੋਂ ਜਿੰਨੀਆਂ ਵੀ ਮਾੜੀਆਂ ਸ਼ਕਤੀਆਂ ਹੁੰਦੀਆਂ ਨੇ, ਨਕਾਰਾਤਮਕ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਖਿੱਚ ਲੈਂਦੀ ਹੈ, ਆਪਣੇ ਅੰਦਰ ਸੋਖ ਲੈਂਦੀ ਹੈ। ਤੇ ਜੇਕਰ ਸਾਡੇ ਆਂਢ ਗੁਆਂਢ, ਦੋਸਤ ਮਿੱਤਰ ਜਾਂ ਫਿਰ ਤੁਹਾਡੇ ਭੈਣ ਭਰਾ, ਰਿਸ਼ਤੇਦਾਰ ਤੁਹਾਡੇ ਤੋਂ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਜਾਂ ਫਿਰ ਤੁਹਾਡੀ ਪ੍ਰੋਗਰੈਸ, ਤਰੱਕੀ ਨੂੰ ਲੈ ਕੇ ਤੁਹਾਡੇ ਤੋਂ ਸੜਦੇ ਹਨ ਜਾਂ ਫਿਰ ਕਿਸੇ ਹੋਰ ਚੀਜ਼ ਨੂੰ ਲੈ ਕੇ, ਬਾਕੀ ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਐਵੇਂ ਕਿਸੇ ਨੂੰ ਦੇਖ ਕੇ ਸੜੀ ਜਾਣਾ ਜਾਂ ਫਿਰ ਆਪਣੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਗੁੱਸੇ ਦੇ ਕ੍ਰੋਧ ਭਰੀ ਜਾਣਾ, ਤਾਂ ਉਹਨਾਂ ਦੇ ਲਈ ਜਿਹੜਾ ਮੋਰ ਦਾ ਖੰਭ ਹੈ ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੁੰਦਾ ਹੈ। ਆਪਣੇ ਘਰ ਦੇ ਵਿੱਚ ਰੱਖਣ ਦੇ ਲਈ ਇੱਕ ਮੋਰ ਦਾ ਖੰਭ ਲੈ ਕੇ ਤੁਸੀਂ ਆਪਣੇ ਘਰ ਦੇ ਬਾਹਰ ਲਟਕਾ ਦੇਣਾ ਹੈ। ਜੇਕਰ ਤੁਹਾਡੇ ਉੱਪਰ ਕੋਈ ਕੁਝ ਮਾੜਾ ਵੀ ਕਰ ਰਿਹਾ ਹੈ, ਮਾੜਾ ਕਰਨ ਦੇ ਲਈ ਕੋਈ ਚੀਜ਼ ਕਰੇਗਾ ਜਾਂ ਫਿਰ ਕਿਸੇ ਨੂੰ ਭੇਜੇ ਜਾਂ ਕਿਸੇ ਤੋਂ ਕਰਵਾਏ, ਤਾਂ ਉਹ ਤੁਹਾਡੇ ਘਰ ਦੇ ਵਿੱਚ ਐਂਟਰ ਨਹੀਂ ਹੋਵੇਗਾ।
ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਟਿਪਸ ਦੀ। ਜੇਕਰ ਤੁਸੀਂ ਬੱਚੇ ਦੀ ਪੜ੍ਹਾਈ ਦੇ ਵਿੱਚ ਬਿਲਕੁਲ ਹੀ ਬੱਚੇ ਕਮਜ਼ੋਰ ਹਨ, ਉਹਨਾਂ ਦਾ ਧਿਆਨ ਪੜ੍ਹਾਈ ਵਿੱਚ ਨਹੀਂ ਲੱਗਦਾ, ਤੁਹਾਡੇ ਪੜ੍ਹਾਉਣ ਸਕੂਲ ਭੇਜਣ ਦੇ ਬਾਵਜੂਦ ਵੀ ਤੁਹਾਡੇ ਬੱਚੇ ਪੜ੍ਹਨਾ ਬਿਲਕੁਲ ਵੀ ਪਸੰਦ ਨਹੀਂ ਕਰਦੇ, ਜਾਂ ਫਿਰ ਕੋਈ ਸਬਜੈਕਟ ਜਿਸ ਵਿੱਚ ਤੁਹਾਡਾ ਬੱਚਾ ਬਿਲਕੁਲ ਨਲਾਇਕ ਹੈ ਤਾਂ ਉਹ ਸਬਜੈਕਟ ਉਹਨੂੰ ਪੜ੍ਹਨ ਤੋਂ ਡਰ ਲੱਗਦਾ ਹੈ, ਤਾਂ ਤੁਸੀਂ ਕੀ ਕਰਨਾ ਹੈ ਕਿ ਜਿਹੜੇ ਸਬਜੈਕਟ ਦੇ ਵਿੱਚ ਤੁਹਾਡਾ ਬੱਚਾ ਬਿਲਕੁਲ ਨਲਾਇਕ ਹੈ, ਉਸ ਸਬਜੈਕਟ ਦੇ ਵਿੱਚ ਤੁਸੀਂ ਮੋਰ ਦਾ ਇੱਕ ਖੰਭ ਰੱਖਣਾ ਤੇ ਕੁਝ ਹੀ ਦਿਨ ਬੀਤਣਗੇ ਤੇ ਤੁਸੀਂ ਦੇਖੋਗੇ ਕਿ ਤੁਹਾਡਾ ਬੱਚਾ ਖੁਦ ਪੜ੍ਹਾਈ ਕਰਨਾ ਸ਼ੁਰੂ ਕਰ ਦੇਵੇਗਾ। ਤੁਹਾਡੇ ਕਹਿਣ ਤੋਂ ਬਿਨਾਂ ਉਹ ਪੜ੍ਹਾਈ ਕਰੇਗਾ ਤੇ ਉਹ ਸਬਜੈਕਟ ਦੇ ਵਿੱਚੋਂ ਇੰਨੇ ਜ਼ਿਆਦਾ ਵਧੀਆ ਰਿਜ਼ਲਟ ਲੈ ਕੇ ਆਵੇਗਾ ਕਿ ਉਹ ਦਿਮਾਗ ਵੀ ਪੜ੍ਹਾਈ ਵਿੱਚ ਉਸਦਾ ਫਿਰ ਲੱਗਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਵਿੱਦਿਆ ਦਾ ਪ੍ਰਤੀਕ ਵੀ ਮੰਨਿਆ ਗਿਆ ਹੈ ਮੋਰ ਦਾ ਖੰਭ। ਤੇ ਇਸ ਤੋਂ ਇਲਾਵਾ ਤੀਸਰੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਸੰਗਤ ਜੀ ਕਿ ਜਿਹੜਾ ਤੁਹਾਡੇ ਘਰ ਦਾ ਹਾਲ ਹੁੰਦਾ ਹੈ, ਉੱਥੇ ਮੋਰ ਦੇ ਖੰਭਾਂ ਨੂੰ ਡੈਕੋਰੇਸ਼ਨ ਦੇ ਟਾਈਪ ਆਪਣੇ ਘਰ ਦੇ ਹਾਲ ਦੇ ਵਿੱਚ ਤੁਸੀਂ ਲਟਕਾ ਸਕਦੇ ਹੋ। ਇਹ ਡੈਕੋਰੇਸ਼ਨ ਕਰਕੇ ਕਹਿਣ ਤੋਂ ਭਾਵ ਕਿ ਤੁਹਾਡੇ ਘਰ ਵਿੱਚ ਕੋਈ ਵੀ ਆਉਂਦਾ ਜਾਂਦਾ ਬਾਹਰ ਤੋਂ ਜਾਂ ਕੋਈ ਵੀ ਰਿਸ਼ਤੇਦਾਰ, ਉਸ ਨੂੰ ਮੋਰ ਦੇ ਖੰਭ ਦਿਖਣੇ ਚਾਹੀਦੇ ਹਨ। ਇਹ ਉਪਾਅ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਜੇਕਰ ਤੁਹਾਡੇ ਘਰ ਵਿੱਚ ਤੁਹਾਡਾ ਕੋਈ ਬਿਜ਼ਨਸ ਰੁਕਿਆ ਹੋਇਆ ਹੈ ਜਾਂ ਫਿਰ ਤੁਸੀਂ ਕੋਈ ਜੋਬ ਕਰਦੇ ਹੋ, ਉਸ ਵਿੱਚ ਰੁਕਾਵਟਾਂ ਆ ਰਹੀਆਂ ਨੇ, ਜਾਂ ਫਿਰ ਤੁਹਾਡੇ ਘਰ ਵਿੱਚ ਕੋਈ ਵਿਅਕਤੀ ਕੋਈ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਬਿਮਾਰੀ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ, ਤਾਂ ਉਸ ਬਿਮਾਰੀ ਤੋਂ ਤੁਹਾਨੂੰ ਬਿਲਕੁਲ ਛੁਟਕਾਰਾ ਮਿਲ ਜਾਵੇਗਾ। ਇਹ ਸਨ ਸੰਗਤ ਜੀ ਕੁਝ ਟਿਪਸ ਤੇ ਛੋਟੇ-ਛੋਟੇ ਉਪਾਅ ਜੋ ਕਿ ਮੋਰ ਦੇ ਖੰਭ ਦੇ ਨਾਲ ਕਰਨ ਨਾਲ ਸਾਨੂੰ ਕਾਫੀ ਜ਼ਿਆਦਾ ਫਾਇਦਾ ਹੁੰਦਾ ਹੈ। ਤੇ ਹੁਣ ਆਪਾਂ ਸੰਗਤ ਜੀ ਗੱਲ ਕਰਦੇ ਹਾਂ ਮੇਨ ਉਪਾਅ ਦੀ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਘਰ ਵਿੱਚ ਪੈਸੇ ਦੀ ਕੋਈ ਵੀ ਕਮੀ ਨਹੀਂ ਆਵੇਗੀ। ਜਿੰਨੀਆਂ ਵੀ ਪੈਸੇ ਸੰਬੰਧੀ ਪ੍ਰੋਬਲਮ ਹੋਣਗੀਆਂ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਚਾਹੀਦਾ ਹੈ ਮੋਰ ਦਾ ਖੰਭ ਤੇ ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਥੋੜ੍ਹਾ ਜਿਹਾ ਕੱਪੜਾ। ਯੂਜ਼ ਕੀਤਾ ਹੋਇਆ ਕੱਪੜਾ ਤੁਸੀਂ ਨਹੀਂ ਲੈਣਾ, ਤੁਸੀਂ ਲਾਲ ਰੰਗ ਦਾ ਕੱਪੜਾ ਲੈ ਸਕਦੇ ਹੋ, ਪੀਲੇ ਰੰਗ ਦਾ ਵੀ ਲੈ ਸਕਦੇ ਹੋ। ਤੁਸੀਂ ਕੀ ਕਰਨਾ ਹੈ ਕਿ ਜਿਹੜਾ ਮੋਰ ਦਾ ਖੰਭ ਲਿਆ ਹੈ, ਮੋਰ ਦੇ ਖੰਭ ਨੂੰ ਇਹਨਾਂ ਦੋਨਾਂ ਕੱਪੜਿਆਂ ਦੇ ਵਿੱਚੋਂ ਇੱਕ ਦੇ ਵਿੱਚ ਲਪੇਟ ਕੇ ਤੁਸੀਂ ਜਿਹੜੇ ਤੁਹਾਡੇ ਘਰ ਦੀ ਸਾਊਥ ਈਸਟ ਵਾਲੀ ਡਾਇਰੈਕਸ਼ਨ ਹੋਵੇਗੀ, ਕਹਿਣ ਤੋਂ ਭਾਵ ਕਿ ਦੱਖਣ ਪੂਰਬ ਦਿਸ਼ਾ ਵਾਲੇ ਜਿਹੜਾ ਕੋਨਾ ਹੋਵੇਗਾ ਤੁਹਾਡੇ ਘਰ ਦੇ ਵਿੱਚ, ਤੁਸੀਂ ਕੀ ਕਰਨਾ ਹੋਵੇਗਾ ਕਿ ਤੁਸੀਂ ਉਸ ਨੂੰ ਜਿਹੜਾ ਕਿ ਕੱਪੜੇ ਵਿੱਚ ਮੋਰ ਦਾ ਖੰਭ ਲਪੇਟਿਆ ਸੀ, ਉੱਥੇ ਉਸ ਨੂੰ ਤੁਸੀਂ ਛੁਪਾ ਕੇ ਰੱਖਣਾ ਹੈ। ਇਸ ਗੱਲ ਨੂੰ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਧਿਆਨ ਨਾਲ ਉਪਾਅ ਕਰਨਾ, ਕਿਉਂਕਿ ਇੱਥੇ ਜਿਹੜਾ ਆਪਾਂ ਉਪਾਅ ਕਰਦੇ ਹਾਂ ਉੱਥੇ ਮੋਰ ਦਾ ਖੰਭ ਜਿਹੜਾ ਹੈ ਉਹ ਤੁਸੀਂ ਦਿਖਾਉਣਾ ਨਹੀਂ ਹੈ, ਕਿਉਂਕਿ ਇਹ ਅਸੀਂ ਟੋਟਕਾ ਆਪਣੇ ਘਰ ਵਿੱਚ ਪੈਸੇ ਦੇ ਸੰਬੰਧੀ ਕਰ ਰਹੇ ਹਾਂ। ਆਪਾਂ ਚਾਹੁੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਪੈਸੇ ਦੇ ਸੰਬੰਧੀ ਜੋ ਵੀ ਪ੍ਰੋਬਲਮ ਚੱਲ ਰਹੀ ਹੈ ਉਹ ਸਾਡੇ ਘਰ ਤੋਂ ਦੂਰ ਹੋਵੇ। ਇਸ ਕਰਕੇ ਅਸੀਂ ਇਸ ਨੂੰ ਬਿਲਕੁਲ ਵੀ ਨਹੀਂ ਦਿਖਾਉਣਾ ਤੇ ਕੱਪੜੇ ਦੇ ਵਿੱਚ ਲਪੇਟ ਕੇ ਰੱਖਣਾ ਹੈ। ਦੱਖਣ ਪੂਰਬ ਦਿਸ਼ਾ ਦੇ ਵਿੱਚ ਤੁਸੀਂ ਇਸ ਨੂੰ ਰੱਖ ਸਕਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਇਸ ਉਪਾਅ ਨੂੰ ਛੁਪਾ ਕੇ ਰੱਖੋਗੇ, ਤੁਸੀਂ ਦੇਖੋਗੇ ਕਿ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਤੁਹਾਡੇ ਘਰ ਵਿੱਚ ਬਦਲਾਵ ਨਜ਼ਰ ਆਵੇਗਾ। ਤੁਹਾਡੇ ਘਰ ਦੀਆਂ ਜ਼ਿਆਦਾ ਪਰੇਸ਼ਾਨੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਹੀ ਦੂਰ ਹੋ ਜਾਣਗੀਆਂ। ਪੈਸੇ ਦੀ ਪਰੇਸ਼ਾਨੀ ਦੂਰ ਹੋ ਜਾਵੇਗੀ, ਨਾਲ ਹੀ ਜੋ ਹੋਰ ਪਰੇਸ਼ਾਨੀਆਂ ਨੇ ਉਹ ਵੀ ਦੂਰ ਹੋ ਜਾਣਗੀਆਂ। ਜੇਕਰ ਤੁਸੀਂ ਅੱਜ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਅੱਜ ਹੀ ਪਰੇਸ਼ਾਨੀਆਂ ਦੂਰ ਹੋ ਜਾਣ, ਇਸ ਤਰ੍ਹਾਂ ਸੰਗਤ ਜੀ ਨਹੀਂ ਹੋਵੇਗਾ, ਥੋੜ੍ਹਾ ਸਮਾਂ ਲੱਗੇਗਾ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਤੇ ਕਿਸੇ ਵੀ ਸਮੇਂ ਕਰ ਸਕਦੇ ਹੋ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਉਪਾਅ ਕਰੋਗੇ ਤਾਂ ਸਮਝ ਲਓ 15 ਜਾਂ 20 ਦਿਨ ਦੇ ਵਿੱਚ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਹਨ ਉਹ ਦੂਰ ਹੋ ਜਾਣਗੀਆਂ ਤੇ ਇਹ ਉਪਾਅ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ ਤੇ ਦੀਵਾਲੀ ਤੱਕ ਤੁਹਾਡੇ ਘਰ ਦੇ ਵਿੱਚ ਪੈਸਾ ਟਿਕਣਾ ਸ਼ੁਰੂ ਹੋ ਜਾਵੇਗਾ। ਸੰਗਤ ਜੀ, ਅਸੀਂ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।